ਇੱਕ ਪਾਸੇ ਐਸਐਮਓ ਹਰਜੀਤ ਸਿੰਘ ਜਿਹੜੇ ਉਹ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਪਤੀ ਤੇ ਇਲਜ਼ਾਮ ਲਗਾਉਂਦੇ ਆ ਕਿ ਭਾਈ ਇਹ ਮੇਰੇ ਤੇ ਗਲਤ ਕੰਮ ਕਰਨ ਦੇ ਪ੍ਰੈਸ਼ਰ ਪਾਉਂਦੇ ਸੀ, ਡੋਪ ਟੈਸਟ ਜਿਹੜੇ ਹੈਗੇ ਨੇ ਉਹ ਪੋਜ਼ਿਟਿਵ ਤੋਂ ਨੈਗੇਟਿਵ ਕਰਨ ਦਾ ਪ੍ਰੈਸ਼ਰ ਪਾਉਂਦੇ ਸੀ। ਅਜਿਹੇ ਇਲਜ਼ਾਮ ਐਸਐਮਓ ਹਰਜੀਤ ਸਿੰਘ ਲਾਉਂਦੇ ਹੀ ਆ ਤਾਂ ਥੋੜੇ ਘੰਟਿਆਂ ਬਾਅਦ ਹੀ ਬੀਬੀ ਸਰਬਜੀਤ ਕੌਰ ਮਾਣੂਕੇ ਉੱਥੇ ਜਿਹੜੇ ਚੈਕਿੰਗ ਕਰਨ ਪਹੁੰਚ ਜਾਂਦੇ ਆ ਹਸਪਤਾਲ ਦੇ ਵਿੱਚ, ਉੱਥੇ ਅਨਿਲ ਕਪੂਰ ਵਾਲੀ ਭੂਮਿਕਾ ਨਿਭਾਉਂਦੇ ਨਜ਼ਰ ਆਉਂਦੇ ਆ, ਆਪਣੇ ਆਪ ਨੂੰ ਅਨਿਲ ਕਪੂਰ ਸਮਝਦੇ ਆ। ਪਰ ਜਗਰਾਉਂ ਦੇ ਲੋਕ ਬੀਬਾ ਜੀ ਜਾਣਦੇ ਆ ਅਨਿਲ ਕਪੂਰ ਨੂੰ ਵੀ ਤੇ ਅਨਿਲ ਕਪੂਰ ਦੀ ਐਕਟਿੰਗ ਨੂੰ ਵੀ। ਸੋ ਮੈਨੂੰ ਲੱਗਦਾ ਹੈ ਕਿ ਤੁਹਾਡੇ ਤੇ ਇਲਜ਼ਾਮ ਲਾਉਣ ਤੋਂ ਬਾਅਦ ਤੁਹਾਡੀ ਇਹ ਚੈਕਿੰਗ ਜਿਹੜੀ ਖਾਨਾ ਪੂਰਤੀ ਲਈ ਕੀਤੀ ਗਈ, ਆਪਣੇ ਆਪ ਨੂੰ ਸੱਚੇ ਸਾਬਤ ਕਰਨ ਦੇ ਲਈ ਔਰ ਐਸਐਮਓ ਨੂੰ ਦਬਾਉਣ ਦੇ ਲਈ ਇਹ ਜਿਹੜੀ ਚੈਕਿੰਗ ਕੀਤੀ ਗਈ, ਮੈਨੂੰ ਲੱਗਦਾ ਹੈ ਕਿ ਲੋਕ ਇਹਦੇ ਨਾਲ ਕੋਈ ਬਹੁਤਾ ਅਸਰ ਤੁਹਾਡੇ ਤੇ ਪੈਣ ਵਾਲਾ ਨਹੀਂ। ਔਰ ਬੜੇ ਕੱਚੇ ਚਿੱਠੇ ਆ ਰਹੇ ਆ, ਇੱਕ ਇੱਕ ਕਰਕੇ ਖੋਲਾਂਗੇ, ਕੋਈ ਇਹੋ ਜਿਹੀ ਭੱਜਣ ਭਜਾਉਣ ਵਾਲੀ ਕੋਈ ਗੱਲ ਨਹੀਂ। ਔਰ ਜੇ ਕੋਈ ਜਗਰਾਉਂ ਦੇ ਵਿੱਚ ਅਫਸਰ ਨੂੰ ਵੀ ਕਿਸੇ ਨੂੰ ਵਿਧਾਇਕਾ ਜਾਂ ਵਿਧਾਇਕਾ ਦੀ ਟੀਮ ਦਬਾਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰੋ, ਕਿਸੇ ਨਾਲ ਧੱਕਾ ਕਰਾਉਂਦੀ ਹੈ ਸਾਡੇ ਨਾਲ ਸੰਪਰਕ ਕਰੋ, ਪਛਾਣ ਗੁਪਤ ਰੱਖਾਂਗੇ। ਔਰ ਜਿਹੜੀਆਂ ਇਹ ਤੁਹਾਡੇ ਨਾਲ ਗੱਲਾਂ ਕਰਨ ਨੂੰ ਫਿਰਦੇ ਆ ਉਹ ਸਾਰੀ ਦੀਆਂ ਸਾਰੀਆਂ ਜਿਹੜੀਆਂ ਲੋਕਾਂ ਸਾਹਮਣੇ ਰੱਖਾਂਗੇ ਔਰ ਇਹਨਾਂ ਨੂੰ ਪੂਰਨ ਤਰੀਕੇ ਦੇ ਨਾਲ ਭਜਾਵਾਂਗੇ। ਸੋ ਡਰਨ ਦਬਣ ਵਾਲੀ ਜਗਰਾਉਂ ਦੇ ਲੋਕਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਜ਼ਰੂਰਤ ਨਹੀਂ ਹੈ।